ਜਸਪਾਲ ਭਾਜੀ, ਅੱਜ ਦੁਰਦਸ਼ਾ ਦਿਖਾ ਰਹੇ ਹੋ ਇਲਾਕੇ ਦੀ, ਕਿਹੜਾ ਏਰੀਆ, ਕੀ ਕਹਿਣਾ ਚਾਹੁੰਦੇ?
ਜੀ। ਇਹ ਗਿਆਸਪੁਰਾ ਏਰੀਆ ਜੀ ਸਾਡੇ ਪਿੰਡ ਦਾ। ਇੱਥੇ ਇੱਕ ਟਿਊਬਵੈੱਲ ਫੇਲ ਹੋ ਗਿਆ ਸੀ ਫਰਵਰੀ ਮਨ- ਮਹੀਨੇ 'ਚ। ਉਹ ਟਿਊਬਵੈੱਲ ਦੀ ਜਗ੍ਹਾ ਨਵਾਂ ਟਿਊਬਵੈੱਲ ਲੈਣਾ ਸੀ। ਇੱਕ ਨਵਾਂ ਟਿਊਬਵੈੱਲ ਲਾਉਣ ਲਈ ਇਹ ਬਦਲਾਅ ਵਾਲੀ ਸਰਕਾਰ ਨੇ ਪੰਜ ਮਹੀਨੇ, ਮਾਰਚ, ਅਪ੍ਰੈਲ, ਮਈ, ਜੂਨ, ਜੁਲਾਈ ਦਾ ਮਹੀਨਾ, ਪੰਜ ਮਹੀਨੇ ਤੋਂ ਇੱਕ ਟਿਊਬਵੈੱਲ ਨਹੀਂ ਲੱਗਿਆ ਇਹਨਾਂ ਤੋਂ, ਜਿਹੜਾ ਕਿ ਤੀਹ ਦਿਨ ਦੇ ਵਿੱਚ ਵਿੱਚ ਲੱਗਣਾ ਚਾਹੀਦਾ ਸੀ। ਇੱਕ ਮੋਟਰ ਦੇ ਵਿੱਚੋਂ ਮੋਟਰ ਦਾ ਪਾਣੀ ਵਹਿ ਨੀਚੇ ਰਹਿ ਗਿਆ, ਰੇਤਾ ਆਉਣ ਲੱਗ ਗਿਆ। ਉਹ ਟਿਊਬਵੈੱਲ ਬਦਲਣੀ, ਦੇਖੋ ਪੰਜ ਮਹੀਨੇ, ਅੱਤ ਦੀ ਗਰਮੀ, ਅੱਤ ਦੀ ਗਰਮੀ 'ਚ ਲੋਕ ਕਿਵੇਂ ਪਾ- ਪਾਣੀ ਤੋਂ ਬਿਨਾਂ ਰਹਿੰਦੇ ਨੇ, ਇਹ ਸਰਕਾਰ ਕਦੇ ਨਹੀਂ ਸੋਚਦੀ। ਅੱਜ ਦੇਖੋ, ਪੰਜ ਮਹੀਨੇ ਤੋਂ ਅਸੀਂ ਪ੍ਰਾਈਵੇਟ ਟੈਂਕਰ ਭੇਜਦੇ ਹਾਂ, ਬੱਚਿਆਂ ਨੂੰ ਪੀਣ ਵਾਲਾ ਪਾਣੀ ਨਹੀਂ ਮਿਲਦਾ। ਇੱਥੇ ਲੇਬਰ ਏਰੀਆ, ਉਹਨਾਂ ਤੋਂ ਨਹਾਉਣ ਲਈ ਪਾਣੀ ਹੈ ਨਹੀਂ, ਪੂਜਾ ਕਰਨ ਲਈ ਪਾਣੀ ਨਹੀਂ ਹੁੰਦਾ, ਕਈ ਵਾਰ ਰੋਟੀ ਬਣਾਉਣ ਲਈ ਪਾਣੀ ਨਹੀਂ ਮਿਲਦਾ। ਪਰ ਬੜੀ ਤਰਸਯੋਗ, ਅੱਜ ਮੈਂ ਅੱਕ ਕੇ ਅੱਜ ਮੈਂ ਅੱਕ ਕੇ ਮੈਂ ਮੀਡੀਆ ਰਾਹੀਂ ਇਹ ਸਰਕਾਰ ਤੱਕ ਇਹ ਗੱਲ ਪਹੁੰਚਾਉਣਾ ਚਾਹੁੰਦਾ ਵੀ ਪੰਜ ਮਹੀਨੇ ਹੋ ਗਏ, ਲੋਕ ਪਾਣੀ ਕਿਵੇਂ ਪੀਣਗੇ? ਪਾਣੀ ਤੋਂ ਬਿਨਾਂ ਲੋਕ ਕਿਵੇਂ ਰਹਿਣਗੇ? ਮੁੱਖ ਮੰਤਰੀ ਸਾਹਿਬ, ਤੁਸੀਂ ਜਾਗੋ, ਤੁਸੀਂ ਦੇਖੋ ਆ ਕੇ ਹਾਲ।
ਤੇ ਨੀਂਹ ਪੱਥਰ ਵੀ ਰੱਖਿਆ ਗਿਆ।
ਨਿਊ ਪੱਥਰ ਰੱਖਿਆ ਹੋਇਆ। ਮੈਂ ਕਹਿੰਦਾ ਜਮ ਜਮ ਕਰਨ ਉਦਘਾਟਨ, ਵੱਡੇ ਵੱਡੇ ਪੱਥਰ ਲਾਉਣ, ਕੋਈ ਗੱਲ ਨਹੀਂ। ਵੈਸੇ ਤਾਂ ਇੱਕ ਫੇਲ ਟਿਊਬਵੈੱਲ ਦੇ ਅਗੇਂਸਟ ਟਿਊਬਵੈੱਲ ਲੱਗਿਆ, ਇਹ ਉਦਘਾਟਨ ਕਾਹਦਾ ਕਰਨਾ ਇਹਦੇ 'ਚ? ਇੱਕ ਮੋਟਰ ਫੇਲ ਹੋਈ ਆ ਪਰਲੇ ਪਾਸਿਓਂ, ਇੱਧਰ ਲਾਤੀ, ਬੋਰ ਕਰਤਾ, ਟਿਊਬਵੈੱਲ ਲੱਗ ਗਿਆ ਪੰਦਰਾਂ ਲੱਖ ਰੁਪਏ ਦਾ। ਪੰਦਰਾਂ ਲੱਖ ਦਾ ਕੋਈ ਨਹੀਂ, ਜੰਮ ਜੰਮ ਕਰਨ ਉਦਘਾਟਨ ਦੀ ਕੋਈ ਗੱਲ ਨਹੀਂ। ਗੱਲ ਹੈ ਉਦਘਾਟਨ ਜਦੋਂ ਕਰਨ ਆਉਣ, ਮੈਨੂੰ ਇੱਕ ਗੱਲ ਦਾ ਜਵਾਬ ਦੇ ਕੇ ਜਾਣ ਵੀ ਪੰਜ ਮਹੀਨੇ ਲੱਗੇ ਟਿਊਬਵੈੱਲ, ਇੱਕ ਟਿਊਬਵੈੱਲ ਲਾਉਣ ਨੂੰ ਪੰਜ ਮਹੀਨੇ। ਫਿਰ ਉਹ ਤੁਹਾਨੂੰ ਪੱਤਰਕਾਰਾਂ ਨੂੰ ਕਹਿਣਗੇ ਵੀ ਕੋਡ ਲੱਗਿਆ ਹੋਇਆ ਸੀ। ਮੈਂ ਤੁਹਾਨੂੰ ਪਹਿਲਾਂ ਹੀ ਪੱਤਰਕਾਰਾਂ ਨੂੰ ਉਹਨਾਂ ਨੂੰ ਇੱਕ ਗੱਲ ਕਹਿ ਦਿਓ ਵੀ ਇਹ ਬਦਲਾਅ ਵਾਲੀ ਸਰਕਾਰ ਵਾਲੇ ਨੁਮਾਇੰਦੇ ਹੋ, ਜੇ ਕੋਡ ਲੱਗਿਆ ਹੋਵੇ ਨਾ ਤਾਂ ਇਲੈਕਸ਼ਨ ਕਮਿਸ਼ਨ ਤੋਂ ਟਿਊਬਵੈੱਲ ਲੈਣ ਦੀ ਪਰਮਿਸ਼ਨ ਲੈ ਲਈਦੀ ਹੁੰਦੀ ਆ। ਤੀਹ ਦਿਨਾਂ ਦੇ ਵਿੱਚ ਕੋਈ ਵੀ ਇਲੈਕਸ਼ਨ ਕਮਿਸ਼ਨ ਇਹ ਨਹੀਂ ਕਹਿੰਦਾ, ਵੋਟਾਂ ਇਹ ਨਹੀਂ ਕਹਿੰਦੀਆਂ ਲੋਕਾਂ ਨੂੰ ਪਾਣੀ ਨਾ ਦਿਓ।
ਕੀ ਗੱਲ, ਵੋਟਾਂ ਦੇ ਵਿੱਚ ਜੇ ਕੋਈ ਪਾ- ਪਾਣੀ ਤੋਂ ਬਿਨਾਂ ਪਾਣੀ ਨਹੀਂ ਮਿਲਦਾ? ਇਲੈਕਸ਼ਨ ਕਮਿਸ਼ਨ ਬਕਾਇਦਾ ਮਨਜ਼ੂਰੀ ਦਿੰਦਾ ਪਾਣੀ ਲੈਣ ਦੀ। ਔਰ ਅੱਜ ਫਰਵਰੀ, ਮਾਰਚ, ਅਪ੍ਰੈਲ, ਮਈ, ਜੂਨ, ਜੁਲਾਈ, ਅੱਜ ਵੀ ਇਹ ਜਿਹੜਾ ਪੱਥਰ ਆ ਤਰਸ ਰਿਹਾ।
ਜਸਪਾਲ ਜੀ, ਲੱਗਦਾ ਵੀ ਤੁਹਾਨੂੰ ਜਾਣਬੁੱਝ ਕੇ ਤੁਹਾਡੇ ਅ, ਵਾਰਡ ਵਾਸੀਆਂ ਨੂੰ ਖਰਾਬ ਕੀਤਾ ਜਾ ਰਿਹਾ?
ਇਹ ਵੀ ਹੋ ਸਕਦਾ ਕੋਈ, ਇਹ ਕਿਉਂਕਿ ਛੋਟੀ ਸਿਆਸਤ ਕਰਨ ਇਹ ਲੱਗੇ ਹੋਏ ਨੇ ਨਵੇਂ ਨਵੇਂ ਬੰਦੇ। ਜੇਕਰ ਮੇਰੇ ਨਾਲ ਇਹ ਸਿਆਸਤ ਕਰ ਰਹੇ ਨੇ ਗਿਆਸਪੁਰ ਦੇ, ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਭਾਈ ਤੁਸੀਂ ਉਦਘਾਟਨ ਕਰੋ, ਆਪਦੇ ਵੱਡੇ ਵੱਡੇ ਕੱਟ ਆਊਟ ਲਾ ਲਓ ਉੱਥੇ ਪੰਦਰਾਂ ਬਾਏ ਪੰਦਰਾਂ ਦੇ ਲਿਆ ਕੇ, ਮੈਂ ਆਪ ਆ ਕੇ ਤੁਹਾਨੂੰ ਹਾਰ ਪਾ ਕੇ ਜਾਊਂਗਾ। ਰੱਬ ਦਾ ਹੀ ਵਾਸਤੇ ਟਿਊਬਵੈੱਲ ਚਲਾ ਦਿਓ। ਲੋਕਾਂ ਦਾ ਕਸੂਰ ਨਹੀਂ, ਲੋਕਾਂ ਨੇ ਵੋਟਾਂ ਪਾ ਕੇ ਤੁਹਾਨੂੰ ਜਿਤਾਇਆ। ਲੋਕਾਂ ਦਾ ਇਹ ਕਸੂਰ ਆ, ਤੁਹਾਨੂੰ ਵੱਧ ਵੋਟਾਂ ਪਾ ਕੇ ਜਿਤਾਇਆ। ਤੁਹਾਨੂੰ ਫਤਵਾ ਹੁਣ ਵੀ ਲੋਕ ਸਭਾ 'ਚ ਮਿਲਿਆ। ਮਾੜਾ ਮੋਟਾ ਜਾਗੋ। ਅੱਜ ਗੰਦਾ ਪਾਣੀ ਲੋਕਾਂ ਦੇ ਘਰ ਦੇ ਬਾਹਰ ਖੜਾ, ਟਿਊਬਵੈੱਲ ਦਾ ਪਾਣੀ ਲੋਕਾਂ ਨੂੰ ਪੀਣ ਨੂੰ ਨਹੀਂ ਮਿਲਦਾ। ਪੰਜ ਪੰਜ ਮਹੀਨੇ ਥੋਤੋਂ ਟਿਊਬਵੈੱਲ ਨਹੀਂ ਲਵਾ ਹੁੰਦਾ। ਤੁਸੀਂ ਇਹਦਾ ਮੇਰੇ ਨਾਲ ਕਿ ਡਿਬੇਟ ਕਿਉਂ ਨਹੀਂ ਕਰਾਓ? ਮੇਰੇ ਨਾਲ ਡਿਬੇਟ ਕਰਨਾ ਐਮਐਲਏ ਸਾਹਿਬ, ਮੈਨੂੰ ਦੱਸਣ ਪੰਜ ਮਹੀਨੇ ਕਿਉਂ ਲੱਗੇ?
ਹੁਣ ਅਗਲੀ ਰਣਨੀਤੀ ਕੀ ਹੈ ਤੁਹਾਡੀ ਜੀ?
ਅਗਲੀ ਰਣਨੀਤੀ ਹੈ, ਜੇਕਰ ਇਹ ਦੋ ਤਿੰਨ ਦਿਨਾਂ 'ਚ ਇਹਨਾਂ ਨੇ ਨਾ ਔਨ ਕੀਤਾ, ਦੇਖੋ ਨਵਾਂ ਟਿਊਬਵੈੱਲ ਲੱਗਿਆ, ਪਾਈਪ ਸਾਰੇ ਪਾਟੇ ਤੁਸੀਂ ਦੇਖੇ, ਉਹ ਤੇ ਟੇਪਾਂ ਚਾੜੀਆਂ ਹੋਈਆਂ ਪਾਈਪਾਂ ਤੇ। ਨਵਾਂ ਟਿਊਬਵੈੱਲ ਪੰਦਰਾਂ ਲੱਖ ਰੁਪਏ ਲੋਕਾਂ ਦੇ ਟੈਕਸਾਂ ਦਾ ਪੈਸਾ, ਤੁਸੀਂ ਟਿਊਬ ਪਾਈਪਾਂ ਦੇ ਉੱਤੇ ਉਹ ਪਾ ਚਾੜਤੀਆਂ, ਆਪਣੇ ਟਿਊਬਾਂ ਚਾੜਤੀਆਂ, ਪਾਈਪ ਇਹਨਾਂ ਦੇ ਫਟ ਗਏ, ਟਿਊਬਵੈੱਲ ਵੀ ਗਲਤ ਲੱਗਿਆ। ਸਾਡਾ ਪਿੰਡ ਦੀ ਜਿਹੜੀ ਜਗ੍ਹਾ ਲਈ ਟਿਊਬਵੈੱਲ ਲੱਗਣਾ ਸੀ ਉਹ ਤਿੰਨ ਫੁੱਟ ਉੱਚੀ ਹੈ, ਟਿਊਬਵੈੱਲ ਦਾ ਪਾਣੀ ਉੱਥੇ ਤੱਕ ਪਹੁੰਚਣਾ ਹੀ ਨਹੀਂ। ਇਹ ਪੰਦਰਾਂ ਲੱਖ ਰੁਪਏ ਲੋਕਾਂ ਦਾ ਇਹਨਾਂ ਨੇ ਖਰਾਬ ਹੀ ਕਰਨਾ। ਗਲਤ ਜਗ੍ਹਾ ਟਿਊਬਵੈੱਲ ਲਾਇਆ, ਕਿਉਂਕਿ ਨਾ ਤਾਂ ਇਹ ਪੁੱਛਦੇ ਨੇ, ਨਾ ਇਹ ਕਿਸੇ ਦੀ ਸਲਾਹ ਦਿੰਦੇ ਆ। ਨਗਰ ਨਿਗਮ 'ਚ ਇਹਨਾਂ ਨੂੰ ਦੱਸਣ ਵਾਲਾ ਕੋਈ ਹੈ ਨਹੀਂ, ਅਫਸਰਸ਼ਾਹੀ ਨੂੰ ਨਗਰ ਨਿਗਮ 'ਚ ਪੁੱਛਣ ਵਾਲਾ ਕੋਈ ਨਹੀਂ। ਬੁਰਾ ਹਾਲ ਹੈ, ਰੋਜ਼ ਗਾਰਡਨ ਟੁੱਟੇ ਪਏ ਆ ਝੂਲੇ, ਬੁਰਾ ਹਾਲ ਲੋਕ ਸੈਰ ਕਰਨ ਤੋਂ, ਮੱਛਰਾਂ ਦੀ ਭਰਮਾਰ ਇੰਨੀ ਗਿਆਸਪੁਰਾ ਦੇ ਵਿੱਚ। ਹਰ ਮੇਰੇ ਵਾਰਡ ਦੇ ਵਿੱਚ ਹਰੇਕ ਸਾਲ ਕੋਈ ਨਾ ਕੋਈ ਬਿਮਾਰੀ ਜ਼ਰੂਰ ਲੱਗਦੀ ਹੈ, ਕਿਉਂਕਿ ਇੱਥੇ ਲੇਬਰ ਏਰੀਆ ਬਹੁਤ ਜ਼ਿਆਦਾ, ਇੱਥੇ ਸਫਾਈ ਬਿਲਕੁਲ ਨਾਮਾਤਰ ਰਹਿ ਗਈ।
ਦੋ ਤਿੰਨ ਦਿਨ
ਦੇਖੋ ਤੁਸੀਂ, ਦੋ ਦੋ ਫੁੱਟ ਪਾਣੀ ਖੜਾ ਹੈ ਗੁਰਦੁਆਰਾ ਸਾਹਿਬ ਦੇ ਸਾਹਮਣੇ ਜਗ੍ਹਾ, ਜਿੱਥੇ ਮਹਾਰਾਜ ਦਾ ਗੁਰਦੁਆਰਾ ਸਾਹਿਬ, ਸਾਰਾ ਪਿੰਡ ਇੱਥੋਂ ਗੁਰਦੁਆਰੇ ਮੱਥਾ ਟੇਕਣ ਜਾਂਦਾ ਹੈ। ਦੋ ਦੋ ਫੁੱਟ ਦੇਖੋ ਪਾਣੀ ਖੜਦਾ। ਇਹਨਾਂ ਦਾ ਅੰਕਲ ਦਾ, ਬਜ਼ੁਰਗਾਂ ਦਾ ਨਾਲ ਘਰ ਹੈ, ਚਿੱਕੜ ਹੀ ਚਿੱਕੜ ਹੋਇਆ ਪਿਆ, ਕੋਈ ਸਫਾਈ ਕਰਨ ਵਾਲਾ ਹੀ ਨਹੀਂ ਆਉਂਦਾ।
ਦੋ ਦਿਨਾਂ ਦੇ ਵਿੱਚ ਨਹੀਂ ਤੁਹਾਡੀ ਇਹ ਮੰਗ ਹੱਲ ਹੁੰਦਾ ਕੀ?
ਦੋ ਦਿਨਾਂ 'ਚ ਕੋਈ ਮੰਗ ਹੱਲ ਨਹੀਂ ਹੁੰਦੀ ਤਾਂ ਅਸੀਂ ਆਪ, ਮੈਂ ਪ੍ਰਾਈਵੇਟ ਲੇਬਰ ਲਾ ਕੇ ਇਹਨੂੰ ਆਪ ਚਾਲੂ ਕਰਾ ਕੇ ਜਾਊਂਗਾ ਜਿੰਨਾ ਕੰਮ ਰਹਿੰਦਾ, ਚਾਹੇ ਉਦਘਾਟਨ ਕਰਨ ਆਉਣ ਚਾਹੇ ਨਾ ਆਉਣ, ਕਿਉਂਕਿ ਪ੍ਰਾਈਵੇਟ ਟੈਂਕਰ ਭੇਜ ਭੇਜ ਕੇ ਬੱਸ ਹੋ ਗਈ ਮੇਰੀ ਵੀ। ਤੁਸੀਂ ਆ ਕੇ, ਮੈਂ ਮੀਡੀਆ ਰਾਹੀਂ ਇਹ ਦੱਸਣਾ ਨਹੀਂ ਚਾਹੁੰਦਾ ਗੱਲ ਕਿ ਰੋਜ਼ ਆਪਦੀ ਜੇਬ 'ਚੋਂ ਪੈਸੇ ਦੇ ਕੇ ਟੈਂਕਰ ਮੰਗਵਾਉਂਦੇ ਆ, ਟੈਂਕਰ ਦੋ ਭੇਜਦੇ ਆ। ਪੰਜ ਮਹੀਨੇ ਹੋ ਗਏ ਸਾਨੂੰ। ਪੂਰੀ ਗਰਮੀ ਦੇ ਵਿੱਚ ਲੋਕ ਕਿਵੇਂ ਰਹਿੰਦੇ ਨੇ, ਕਿਵੇਂ ਨਹਾਉਂਦੇ ਨੇ, ਇਹਨਾਂ ਨੂੰ ਪੁੱਛਣ ਵਾਲਾ ਕੋਈ ਹੈ ਹੀ ਨਹੀਂ। ਪਰ ਜਨਤਾ ਜ਼ਰੂਰ ਸਬਕ ਸਿਖਾਊਗੀ ਇਹਨਾਂ ਨੂੰ, ਇਹ ਹਿਸਾਬ ਕਿਤਾਬ ਦੇਣਾ ਪੈਣਾ ਸਾਰਾ।
ਮੈਂ ਜੀ ਆਪਣੇ ਆਪ ਪਾਰਕ ਦੇ ਨਾਲ ਹੀ ਰਹਿੰਦਾ।
ਤੇ ਕਿੰਨੀ ਦੇਰ ਤੋਂ ਜਿਹੜੀ ਪਾਣੀ ਦੀ ਪਰੇਸ਼ਾਨੀ ਆ ਰਹੀ ਤੁਹਾਨੂੰ?
ਛੇ ਮਹੀਨੇ ਹੋ ਗਏ ਜੀ। ਇਹ ਲੋਕੀ ਮੋਟਰਾਂ ਤੋਂ ਪਾਣੀ ਲੈ ਕੇ ਆਉਂਦੇ ਨੇ, ਮੋਟਰਾਂ ਤੋਂ ਲਿਆ ਲਿਆ ਕੇ ਬਾਲਟੀਆਂ, ਤਾਂ ਵਿਚਾਰੇ ਛੋਟੇ ਛੋਟੇ ਬੱਚੇ ਨੇ, ਕੋਈ ਕਲੋਨੀ 'ਚ ਪਾਣੀ ਨਹੀਂ ਆਉਂਦਾ ਹੈਗਾ, ਕਲੋਨੀ ਦੇ ਵਿੱਚ ਸਾਰੀਆਂ ਪਾਣੀਆਂ ਨੇ ਉੱਥੇ ਵੀ। ਤੇ ਦੇਖੋ ਛੇ ਮਹੀਨੇ ਸਾਡੇ ਗਿਆਸਪੁਰੇ ਦੇ ਵਿੱਚ ਇਹ ਟਿਊਬਵੈੱਲ ਲੱਗਿਆ ਹੋਵੇ, ਹੁਣ ਕੋਈ ਵੀ ਅਫਸਰ ਨਹੀਂ ਆਉਂਦਾ ਹੈਗਾ।
ਤੇ ਤੁਸੀਂ ਇਸ ਸੰਬੰਧੀ ਐਮਐਲਏ ਨੂੰ ਸ਼ਿਕਾਇਤ ਕੀਤੀ ਹੈ ਕੋਈ?
ਐਮਐਲਏ ਐਮਐਲਏ ਜੀ ਪੱਥਰ ਲਾਉਣ ਤਾਂ ਆ ਗਿਆ, ਆਪ ਦੇਖਣ ਨਹੀਂ ਆਇਆ ਹੈਗਾ। ਪੱਥਰ ਤਾਂ ਦੇਖ ਲਓ ਕਿੱਡਾ ਬੜਾ ਲੱਗਿਆ ਤੁਹਾਡੇ ਸਾਹਮਣੇ ਆ।
ਤੇ ਮੁੱਖ ਮੰਤਰੀ ਸਾਹਿਬ ਕਹਿੰਦੇ ਇਹਦਾ ਵਿਕਾਸ ਹੀ ਬਹੁਤ ਕਰਾਇਆ।
ਨਾ ਜੀ ਨਾ, ਮੁੱਖ ਮੰਤਰੀ ਦਾ ਸਾਡੇ ਜੀ ਰੋਜ਼ ਇੱਥੇ ਕੋਈ ਮੋਬਾਈਲ ਖੋਹ ਕੇ ਲੈ ਜਾਂਦਾ, ਕੋਈ ਪੈਸੇ ਖੋਹ ਕੇ ਲੈ ਜਾਂਦਾ, ਆਹ ਕੰਮ ਨੇ।
ਮੰਗ ਕੀ ਕਰਦੇ ਹੁਣ?
ਹਾਂਜੀ, ਮੰਗ ਤਾਂ ਜੀ ਇਹੀ ਕਰਦੇ ਆ, ਜੇ ਐਮਐਲਏ ਸਾਡੇ ਇਹੀ ਮਹੀਨੇ 'ਚ ਪੰਦਰਾਂ ਦਿਨਾਂ ਦੇ ਵਿੱਚ, ਜਸਪਾਲ ਸਿੰਘ ਵੀ ਸਾਡੇ ਕੋਲੇ ਖੜੇ ਨੇ, ਵੀ ਪੰਦਰਾਂ ਦਿਨਾਂ ਦੇ ਵਿੱਚ ਜੇ ਚਾਲੂ ਕਰ ਦੇਣ ਟਿਊਬਵੈੱਲ, ਇਹੀ ਮੰਗ ਆ ਸਾਡੀ।
ਮੰਗ ਕੀ ਕਰਦੇ ਹੋ? ਠੀਕ ਹੈ।
ਹਾਂਜੀ
ਪੰਜ ਮਹੀਨੇ ਕਿੱਦਾਂ ਗੁਜ਼ਾਰਾ ਕੀਤਾ?
ਹਾਂਜੀ, ਤੁਹਾਨੂੰ ਦੱਸਾਂ ਜੀ, ਮੋਟਰਾਂ ਤੋਂ ਮੋਟਰਾਂ ਤੋਂ ਪਾਣੀ ਲਿਆ ਲਿਆ ਕੇ ਇੰਨੇ ਇੰਨੇ ਬੱਚੇ ਨੇ ਛੋਟੇ ਛੋਟੇ ਦਸ ਦਸ ਸਾਲ ਦੇ, ਜਿਹੜੇ ਡੱਬੇ ਚੱਕ ਚੱਕ ਕੇ ਪਾਣੀ ਦੇ ਲੈ ਕੇ ਆਉਂਦੇ ਨੇ ਉਦੋਂ ਉਹ ਮੋਟਰਾਂ ਤੋਂ।
ਪੰਜ ਮਹੀਨੇ ਕਿੰਨਾ ਟਾਈਮ ਪਾਸ ਕੀਤਾ ਤੁਸੀਂ? ਕਿੰਨੀ ਕੁ ਆਬਾਦੀ ਹੈ ਲਗਭਗ ਇਸ ਏਰੀਏ ਦੇ ਵਿੱਚ?
ਇਹਦੇ ਘੱਟ ਤੋਂ ਘੱਟ ਜੀ ਆਬਾਦੀ ਬਹੁਤ ਆ ਇੱਥੇ, ਬਹੁਤ ਆਬਾਦੀ ਆ। ਹੁਣ ਇੱਥੇ ਤਾਂ ਘੱਟ ਤੋਂ ਘੱਟ ਸਾਡੇ ਦੋ ਹਜ਼ਾਰ ਤਾਂ ਭਈਆ ਭਈਆ ਹੀ ਹੋਊਗਾ।
ਠੀਕ।